ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla Time ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਬੀਤੀ ਰਾਤ ਰਾਜਧਾਨੀ ਦਿੱਲੀ ਦੇ ਵਿੱਚ ਹੋਏ ਜ਼ਬਰਦਸਤ ਧਮਾਕੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਸ ਧਮਾਕੇ ਦੇ ਵਿੱਚ ਹੁਣ ਤੱਕ ਗਿਆਰਾਂ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਤੇ ਦਰਜਨਾਂ ਤੋਂ ਵਧੇਰੇ ਲੋਕ ਗੰਭੀਰ ਜ਼ਖਮੀ ਹੋ ਗਏ। ਤਾਂ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਵਾਹਨਾਂ ਦੇ ਪਰਖੱਚੇ ਤੱਕ ਉੱਡ ਗਏ। ਤਾਂ ਇੱਕ ਆਈ ਟਵੰਟੀ ਕਾਰ ਆਉਂਦੀ ਹੈ ਜਿਸ ਦੇ ਵਿੱਚ ਕਿ ਇਹ ਧਮਾਕਾ ਹੁੰਦਾ ਹੈ। ਤਾਂ ਹੁਣ ਤੱਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਧਮਾਕੇ ਦੇ ਵਿੱਚ ਤਿੰਨ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਥੋੜੀ ਦੇਰ ਦੇ ਵਿੱਚ ਗ੍ਰਹਿ ਮੰਤਰੀ Amit Shah ਦੀ ਰਿਹਾਇਸ਼ ਤੇ ਹਾਈ ਲੈਵਲ ਜਿਹੜੀ ਕਿ ਬੈਠਕ ਵੀ ਸੱਦੀ ਗਈ ਹੈ। ਤਾਂ ਜਿਵੇਂ ਹੀ ਧਮਾਕਾ ਹੁੰਦਾ ਹੈ, ਉਸ ਤੋਂ ਬਾਅਦ ਪੂਰਾ ਦੇਸ਼ ਹੀ ਹਿਲ ਜਾਂਦਾ ਹੈ, ਜਿਹੜੇ ਕਿ ਗਿਆਰਾਂ ਦੇ ਕਰੀਬ ਲੋਕ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਤੇ ਇਸ ਧਮਾਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਟਵੀਟ ਕਰ ਦੁੱਖ ਜਤਾਇਆ ਗਿਆ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਬਕਾਇਦਾ ਟਵੀਟ ਕੀਤਾ। ਤਾਂ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੈ।
ਜੀ ਈਸ਼ਾ, ਬਿਲਕੁਲ ਰਾਤ ਦੇਰ ਰਾਤ ਜੋ ਦਿੱਲੀ ਦੇ ਵਿੱਚ ਧਮਾਕਾ ਹੁੰਦਾ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ।
ਜੀ। ਹੂੰ
ਔਰ ਜੇਕਰ ਗੱਲ ਕਰੀਏ ਤਾਂ ਦਿੱਲੀ ਦੇ ਆਸ-ਪਾਸ ਐਨਸੀਆਰ, ਹਰਿਆਣਾ, ਪੰਜਾਬ, ਹਿਮਾਚਲ, ਯੂਪੀ, ਉੱਤਰਾਖੰਡ, ਇਹਨਾਂ ਜਿਹੜੇ ਵੀ ਨੇੜੇ ਲੱਗਦੇ ਸਾਰੇ ਪੂਰੇ ਸੂਬੇ ਆ, ਉਹਨਾਂ ਦੇ ਵਿੱਚ ਹਾਈ ਅਲਰਟ ਕੀਤਾ ਜਾਂਦਾ, ਚੈਕਿੰਗ ਕੀਤੀ ਜਾਂਦੀ ਹੈ। ਪੂਰੀ ਦੇਰ ਰਾਤ ਜਿਹੜੀ ਪੁਲਿਸ ਵੱਲੋਂ ਤਾਂ ਜਿਹੜੀ ਚੈੱਕਅਪ ਜਿਹੜੀ ਹੈਗੀ ਕੀਤੀ ਜਾਂਦੀ ਹੈ, ਵਾਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਔਰ ਅੱਜ ਵੀ ਸਵੇਰ ਤੋਂ ਲਗਾਤਾਰ ਨਾਕਾਬੰਦੀ ਕੀਤੀ ਹੋਈ ਹੈ ਔਰ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ।
ਜੀ।
ਔਰ ਇੱਕ ਹੋਰ ਜਗ੍ਹਾ ਇਸ ਜਿਹੜਾ ਰਾਤ ਧਮਾਕਾ ਹੁੰਦਾ ਤਾਂ ਉਸ ਦੀ ਜਾਂਚ ਦੇ ਲਈ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਉਹ ਜੁੜ ਚੁੱਕੀਆਂ ਨੇ, ਤੇ NIA ਤੇ ਐਂਟੀ ਟੈਰਰ ਜਿਹੜਾ ਆਪਣਾ ਇਹਨਾਂ ਦਾ ਹੈਗਾ ਏਜੰਸੀ ਹੈਗੀ ਆ ਉਹ ਹੈ, ਤਾਂ ਜੇ ਕੋਈ ਵੀ ਏਜੰਸੀ ਹੈ, ਚਾਹੇ ਆਈਬੀ ਹੈ, ਚਾਹੇ ਸੀਬੀਆਈ ਹੈ, ਜਾਂ ਜਿਹੜੀਆਂ ਵੀ ਏਜੰਸੀਆਂ ਹੈਗੀਆਂ, ਸਾਰੀਆਂ ਏਜੰਸੀਆਂ ਇਸ ਦੇ ਵਿੱਚ ਲੱਗੀਆਂ ਹੋਈਆਂ ਨੇ।
ਹੂੰ ਹੂੰ ਹੂੰ
ਔਰ ਹੁਣ ਤੱਕ ਜਿਵੇਂ ਤੁਸੀਂ ਦੱਸਿਆ ਕਿ ਲਗਭਗ ਦੋ ਤੋਂ ਤਿੰਨ ਵਿਅਕਤੀ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਿਹੜੀ ਇਹ ਗੱਡੀ ਹੈ, ਗੱਡੀ ਦਾ ਜਿਹੜਾ ਆਖਰੀ ਖਰੀਦਦਾਰ ਹੈ, ਜਿਹਨੇ ਗੱਡੀ ਖਰੀਦੀ ਹੈ, ਉਹ ਪੁਲਵਾਮਾ ਦਾ ਦੱਸਿਆ ਜਾ ਰਿਹਾ ਔਰ ਉਹ ਡਾਕਟਰ ਮੁਹੰਮਦ ਉਹਦਾ ਜਿਹੜਾ ਨਾਮ ਦੱਸਿਆ ਜਾ ਰਿਹਾ, ਪਰ ਉਹ ਹਾਲੇ ਗ੍ਰਿਫਤ ਤੋਂ ਬਾਹਰ ਹੈ, ਪਰ ਸਾਰਾ ਸ਼ੱਕ ਉੱਤੇ ਜਤਾਇਆ ਜਾ ਰਿਹਾ।
ਹੂੰ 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 ਹੂੰ
ਪਰ ਦੂਜੀ ਗੱਲ ਇਹ ਹੈ ਕਿ ਇਸ ਨੂੰ ਜੈਸ਼ ਏ ਮੁਹੰਮਦ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦੇਸ਼ ਦੇ ਗ੍ਰਹਿ ਮੰਤਰੀ Amit Shah ਕੁਝ ਹੀ ਦੇਰ ਦੇ ਵਿੱਚ ਜਿਹੜੀ ਹਾਈ ਲੈਵਲ ਮੀਟਿੰਗ ਕਰਨ ਜਾ ਰਹੇ ਆ, ਜਿਸ ਦੇ ਵਿੱਚ ਵੱਡੇ ਵੱਡੇ ਜਿਹੜੀਆਂ ਏਜੰਸੀਆਂ ਦੇ ਉਹਨਾਂ ਦੇ ਜਿਹੜੇ ਮੁਖੀ ਨੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ।
ਹੂੰ ਹੂੰ
ਔਰ ਮੀਟਿੰਗ ਦੇ ਵਿੱਚ ਕਿੱਦਾਂ ਦਾ ਹੋਏਗਾ, ਕੀ ਜਾਣਕਾਰੀ ਹੋਏਗੀ, ਇਹ ਅਜੇ ਦੇਖਣ ਵਾਲਾ ਹੋਏਗਾ। ਜੀ ਈਸ਼ਾ।
ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਮਿਲੀ ਹੈ ਕਿ ਆਈ ਟਵੰਟੀ ਕਾਰ ਚਲਾਉਣ ਵਾਲਾ ਵਿਅਕਤੀ ਜਿਹੜਾ ਕਿ ਦੋਸ਼ੀ ਦੱਸਿਆ ਜਾ ਰਿਹਾ ਹੈ ਡਾਕਟਰ ਉਮਰ, ਉਹ ਵੀ ਇਸ ਹਾਦਸੇ ਦੇ ਵਿੱਚ ਮਾਰਿਆ ਗਿਆ ਤੇ ਉਸਦੇ ਦੋ ਭਰਾਵਾਂ ਤੇ ਉਸਦੀ ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਜੀ ਈਸ਼ਾ, ਬਿਲਕੁਲ ਹਜੇ ਤੱਕ ਇਹ ਗੱਲ ਕਲੀਅਰ ਸਾਹਮਣੇ ਨਹੀਂ ਆਈ ਹੈ, ਪਰ ਇਹ ਗੱਲ ਹੈ ਕਿ ਜਿਹੜੇ ਆਸ-ਪਾਸ ਦੇ ਸੀਸੀਟੀਵੀ ਹੈ, ਜਿੱਥੇ ਗੱਡੀ ਗੇਟ ਨੰਬਰ ਇੱਕ ਦੇ ਵਿੱਚ ਜਦੋਂ ਦਿੱਲੀ ਕੱਲ ਜਿਹੜਾ ਹਾਦਸਾ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀ ਪਿੱਛੋਂ ਦੀ ਸੀਸੀਟੀਵੀ ਹੈ ਉਹ ਕੱਢੀ ਗਈ ਹੈ।
ਹੂੰ ਹੂੰ
ਸੀਸੀਟੀਵੀ ਕੱਢਣ ਤੋਂ ਬਾਅਦ ਜੋ ਕੁਝ ਸਾਹਮਣੇ ਆਇਆ, ਗੱਡੀ ਦਾ ਨੰਬਰ ਆਇਆ ਕਿ ਗੱਡੀ ਕਿਹਦੀ ਹੈ, ਫਿਰ ਉਹ ਗੱਡੀ ਨੰਬਰ ਦੇ ਆਧਾਰ ਤੇ ਸਾਰੀ ਰਾਤ ਉਹਦੀ ਚੈਕਿੰਗ ਕੀਤੀ ਗਈ ਹੈ, ਕਾਰਵਾਈ ਕੀਤੀ ਗਈ ਹੈ ਕਿ ਕਿਹਦੀ ਗੱਡੀ ਹੈ। ਤਾਂ ਉਹ ਜਿਉਂ ਹੀ ਉਹ ਗੱਡੀ ਸਾਰੀ ਸਾਹਮਣੇ ਆਈ ਹੈ, ਉਸ ਤੋਂ ਬਾਅਦ ਹੀ ਉਹਦੇ ਜਿਹੜੇ ਨੇੜਲੇ ਰਿਸ਼ਤੇਦਾਰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਪਰ ਅਜੇ ਤੱਕ ਇਸ ਦੇ ਬਾਰੇ ਪੁਸ਼ਟੀ ਨਹੀਂ ਹੈ। ਪਰ ਇਹ ਜ਼ਰੂਰ ਹੈ ਕਿ ਥੋੜੀ ਦੇਰ ਬਾਅਦ ਜਦੋਂ ਮੀਟਿੰਗ ਹੋਏਗੀ, ਹਾਈ ਲੈਵਲ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਸਾਰੀ ਪੁਸ਼ਟੀ ਸਾਹਮਣੇ ਆਏਗੀ ਔਰ ਸ਼ਾਮ ਤੱਕ ਇਸ ਧਮਾਕੇ ਦੇ ਸੰਬੰਧ ਦੇ ਵਿੱਚ ਸਾਰੀ ਜਾਣਕਾਰੀ ਸਾਹਮਣੇ ਆਉਣ ਦੀ ਉਮੀਦ ਹੈ। ਹੋ ਸਕਦਾ ਹੈ ਕਿ ਗ੍ਰਹਿ ਮੰਤਰਾਲਾ ਇਸ ਬਾਰੇ ਕੋਈ ਨਾ ਕੋਈ ਪੁਖਤਾ ਜਾਣਕਾਰੀ ਦੇਵੇ ਤੇ ਔਰ ਸ਼ਾਮ ਤੱਕ ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਉਹ ਮਿਲ ਸਕੇਗੀ।
ਹੂੰ
ਜੀ ਈਸ਼ਾ।
ਹੂੰ ਤੇ ਜਿਹੜਾ ਦਿੱਲੀ ਦੇ ਵਿੱਚ ਧਮਾਕਾ ਹੁੰਦਾ ਲਾਲ ਕਿਲੇ ਦੇ ਨੇੜੇ, ਸੱਤ ਵਜੇ ਦੇ ਕਰੀਬ ਹੁੰਦਾ, ਪਰ ਇੱਕ ਰਾਤ ਨੂੰ ਨੌਂ ਵਜੇ ਦੇ ਜਿਹੜੇ ਕਿ ਪੂਰੇ ਇਲਾਕੇ ਦੇ ਵਿੱਚ ਕਹਿ ਲਈਏ ਕਿ ਪੂਰੇ ਪੰਜਾਬ ਦੇ ਵਿੱਚ ਵੀ ਧਮਾਕੇ ਘਰਾਂ ਨੂੰ ਜਿਹੜੇ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਸੁਣਾਈ ਦਿੰਦੇ ਨੇ, ਤਾਂ ਜਿਸ ਕਾਰਨ ਲੋਕਾਂ ਦੇ ਵਿੱਚ ਥੋੜਾ ਜਿਹਾ ਇੱਕ ਡਰ ਦਾ ਮਾਹੌਲ ਹੈ ਉਹ ਪੈਦਾ ਹੋਇਆ ਵਾ। ਇਸ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਈਸ਼ਾ, ਬਿਲਕੁਲ, ਕੱਲ ਜਦੋਂ ਹੀ ਦਿੱਲੀ ਦੇ ਵਿੱਚ ਧਮਾਕਾ ਹੁੰਦਾ, ਉਸ ਤੋਂ ਕੁਝ ਦੇਰ ਬਾਅਦ ਪਟਿਆਲਾ ਦੇ ਆਸ-ਪਾਸ ਜਾਂ ਹੋਰਨਾਂ ਇਲਾਕਿਆਂ ਦੇ ਵਿੱਚ ਇੱਕ ਆਵਾਜ਼ ਆਉਂਦੀ ਹੈ, ਪਰ ਉਹ ਆਵਾਜ਼ ਜਿਹੜੀ ਹੈਗੀ ਆ ਉਹਦੇ ਅਜੇ ਕਿੱਥੋਂ ਦੀ ਸੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੈ।
ਹੂੰ
ਪਰ ਇੱਕ ਗੱਲ, ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਜ਼ਰੂਰ ਸੀ, ਲੋਕਾਂ ਦੀਆਂ ਖਿੜਕੀਆਂ ਤੱਕ ਹਿੱਲੇ, ਦਰਵਾਜ਼ੇ ਹਿੱਲੇ, ਪਰ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ ਕਿ ਉਹ ਧਮਾਕਾ ਕਾਹਦਾ ਸੀ ਜਾਂ ਕਿਸ ਤਰ੍ਹਾਂ ਸੀ ਜਾਂ ਕਿੱਥੋਂ ਹੋਇਆ ਜਾਂ ਕਿਵੇਂ ਹੋਇਆ।
ਹੂੰ
ਪਰ ਕੁਝ ਲੋਕਾਂ ਦੇ ਵਿੱਚ ਚਰਚਾ ਹੈਗੀ ਹੈ, ਕੋਈ ਰਿਊਮਰ ਹੈ ਕਿ ਇਹ ਜਿਹੜੇ ਮਿਲਟਰੀ ਹੈ ਉਹਨਾਂ ਵੱਲੋਂ ਕਈ ਵਾਰ ਆਪਣੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਕੋਈ ਚੈੱਕ ਕੀਤਾ ਜਾਂਦਾ ਹੈ ਤੇ ਜਾਂ ਉਹਨਾਂ ਨੂੰ ਟੈਸਟ ਕੀਤਾ ਜਾਂਦਾ ਜਿਹੜਾ ਵੀ ਉਹ ਵੀ ਹੋ ਸਕਦਾ, ਪਰ ਉਹ ਅਜੇ ਪੁਸ਼ਟੀ ਨਹੀਂ ਹੋਈ ਹੈ, ਉਹਦੇ ਬਾਰੇ ਜਾਣਕਾਰੀ ਨਹੀਂ ਹੈ।
ਹੂੰ ਜੀ
ਪਰ ਇੱਕ ਗੱਲ ਜ਼ਰੂਰ ਹੈ ਕਿ ਲੋਕਾਂ ਦੇ ਅੰਦਰ ਸਹਿਮ ਜ਼ਰੂਰ ਸੀ, ਕਿਉਂਕਿ ਦਿੱਲੀ ਦੇ ਵਿੱਚ ਕੁਝ ਹੀ ਦੇਰ ਪਹਿਲਾਂ ਧਮਾਕਾ ਹੋਇਆ ਸੀ।
ਹੂੰ
ਇਸ ਕਰਕੇ ਜਦੋਂ ਇਹ ਹੋਇਆ ਤਾਂ ਉਸ ਦੇ ਵਿੱਚ ਲੋਕਾਂ ਦੇ ਵਿੱਚ ਸਹਿਮ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ।
ਹੂੰ
ਜੀ ਈਸ਼ਾ,
ਹੂੰ ਬਹੁਤ ਬਹੁਤ ਸ਼ੁਕਰੀਆ ਰੂਪਾਣਾ ਜੀ, ਤੁਸੀਂ ਸਾਡੇ ਨਾਲ ਜੁੜੇ ਹੋ।
thank you.
ਤਾਂ ਦੇਸ਼ ਦੀ ਰਾਜਧਾਨੀ ਜਿਹੜੀ ਕਿ ਧਮਾਕੇ ਦੇ ਨਾਲ ਹਿੱਲ ਗਈ ਹੈ, ਜਿਸ ਕਾਰਨ ਪੂਰੇ ਦੇਸ਼ ਦੇ ਵਿੱਚ ਹੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਥੋੜੀ ਦੇਰ ਦੇ ਵਿੱਚ ਗ੍ਰਹਿ ਮੰਤਰੀ ਦੇ ਰਿਹਾਇਸ਼ ਤੇ ਹਾਈ ਲੈਵਲ ਮੀਟਿੰਗ ਵੀ ਹੋਣ ਜਾ ਰਹੀ ਹੈ। ਤਾਂ ਇਸ ਧਮਾਕੇ ਬਾਰੇ ਜਿਹੜੇ ਕਿ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇਹ ਧਮਾਕਾ ਕੀਤਾ ਗਿਆ, ਕਿਸ ਦੀ ਸਾਜ਼ਿਸ਼ ਹੈ, ਕਿਹੜੀਆਂ ਏਜੰਸੀਆਂ ਇਸ ਧਮਾਕੇ ਦੇ ਪਿੱਛੇ ਹਨ, ਤਾਂ ਇਹ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜੀ ਕਿ ਪੁਲਿਸ ਵੱਡੇ ਪੱਧਰ ਤੇ ਤਾਇਨਾਤ ਕੀਤੀ ਗਈ ਹੈ, ਸੁਰੱਖਿਆ ਬਲਾਂ ਦੇ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਧਮਾਕੇ ਮਾਮਲੇ ਦੇ ਵਿੱਚ ਕਿਹੜੀ ਅਪਡੇਟ ਨਿਕਲ ਕੇ ਸਾਹਮਣੇ ਆਵੇਗੀ, ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਦੇਖਦੇ ਰਹੋ Chardikla Time ਟੀਵੀ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.